ਸਤਿ ਸ਼੍ਰੀ ਅਕਾਲ ਜੀ, ਨਵੇਂ ਸਾਲ ਦੇ ਵਿੱਚ ਤੁਹਾਡਾ ਨਵੇਂ ਵਲੌਗ ਦੇ ਨਾਲ ਸਵਾਗਤ ਹੈ ਤੇ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਇਹ ਨਵਾਂ ਸਾਲ ਖੁਸ਼ੀਆਂ ਭਰਾ ਆਵੇ ਤੁਹਾਡੇ ਲਈ, ਤੁਹਾਡੇ ਬੱਚਿਆਂ ਤੇ ਤੁਹਾਡਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਹਾਂ ਜੀ ਆਪਣੀ ਸੈਰ ਤੋਂ। ਅਸੀਂ ਸੈਰ ਕਰਨ ਗਏ ਸੀ ਤੇ ਚਲੋ ਆਪਾਂ ਮਿਲਦੇ ਹਾਂ ਅੱਗੇ ਤੁਹਾਨੂੰ।
ਵਧਣ ਲੱਗ ਪਿਆ ਤੇ ਡਾਕਟਰ ਸਾਹਿਬ ਨੇ ਕਿਹਾ ਕਿ ਜਿੰਨੀ ਹੋ ਸਕਦਾ ਉਨੀ ਸੈਰ ਕਰੋ, ਸ਼ਾਮ ਦੀ ਸੈਰ ਕਰੋ, ਮਾਰਨਿੰਗ ਦੀ ਸੈਰ ਕਰੋ। ਤੇ ਸਵੇਰੇ ਤੇ ਬਿਲਕੁਲ ਟਾਈਮ ਨਹੀਂ ਸੈਰ ਕਰਨ ਦਾ, ਤੇ ਸ਼ਾਮ ਨੂੰ ਵੀ ਟਾਈਮ ਨਹੀਂ ਹੁੰਦਾ ਕਿਉਂਕਿ ਦਮਨ ਟਿਊਸ਼ਨ ਚਲੀ ਜਾਂਦੀ ਹੈ। ਹੁਣ ਦਮਨ ਨੂੰ ਛੁੱਟੀਆਂ ਚੱਲ ਰਹੀਆਂ ਤੇ ਤਾਂ ਅੱਜ ਮੈਂ ਦਮਨ ਨੂੰ ਲੈ ਕੇ ਆ ਗਈ। ਬਾਕੀ ਕੋਈ ਗੱਲ ਨਹੀਂ, ਮੈਂ ਕੋਈ ਸਾਥ ਲੱਭਣੀ ਆ। ਇੱਕ ਆਂਟੀ ਜਾਂਦੇ ਨੇ ਇੱਧਰੋਂ, ਆ ਲੰਘ ਲੈਂਦੇ ਗੱਡੀ, ਟਰੱਕ ਆ ਰਿਹਾ। ਤੇ ਇੱਕ ਆਂਟੀ ਜਾਂਦੇ ਨੇ, ਉਹਨਾਂ ਨੂੰ ਪੁੱਛ ਕੇ ਤੇ ਉਹ ਆਂਟੀ ਨਾਲ ਆ ਜਾਇਆ ਕਰਾਂਗੀ ਕਿਉਂਕਿ ਮੇਰਾ ਬੀਪੀ ਬੜਾ ਵਧਣ ਲੱਗ ਪਿਆ। ਉਹ ਕਹਿੰਦੇ ਸੈਰ ਕਰੋ ਫਿਰ ਸੈੱਟ ਰਹੇਗਾ। ਕੱਲ੍ਹ ਕੱਲ੍ਹ ਮੈਂ ਸਾਰਾ ਦਿਨ ਨਹੀਂ ਉੱਠੀ ਤੇ ਹੁਣ ਵੀ ਥੋੜ੍ਹਾ ਜਿਹਾ ਰਿਲੈਕਸ ਲੱਗਿਆ ਸੀ ਤੇ ਮੈਂ ਕਿਹਾ ਦਮਨ ਚੱਲ ਆਪਾਂ ਸੈਰ ਕਰਕੇ ਆਈਏ। ਤੇ ਸਾਡੇ ਇੱਧਰ ਬੜਾ ਸੋਹਣਾ ਰੋਡ ਆ ਸੈਰ ਕਰਨ ਨੂੰ ਵੀ। ਪਹਿਲਾਂ ਇੱਥੇ ਟ੍ਰੈਫਿਕ ਜ਼ਿਆਦਾ ਹੁੰਦਾ ਸੀ, ਜਿਹੜਾ ਉੱਧਰ ਪੁਲ ਬਣਦਾ ਸੀ ਸਰਾਏ ਵੱਲ, ਹੁਣ ਲੋਕ ਵੇਖਦੇ ਕਿ ਇਹ ਕੀ ਕਰਨ ਡਈ ਆ। ਤੇ ਹੁਣ ਇੱਧਰ ਟ੍ਰੈਫਿਕ ਘੱਟ ਗਿਆ, ਤਾਂ ਕਰਕੇ ਅਸੀਂ ਇੱਧਰ ਸੈਰ ਕਰਨ ਆਏ ਆ। ਤੇ ਸਾਹਮਣੇ ਦਾ ਵਿਊ ਦਿਖਾਓ ਦਮਨ। ਅਸੀਂ ਮੁੜ ਆਏ ਆ ਪਿੱਛੇ ਹੀ। ਇੱਧਰ ਕਣਕਾਂ ਹੋ ਗਈਆਂ ਹਰੀਆਂ ਭਰੀਆਂ ਤੇ ਕੱਲ੍ਹ ਦੀ ਠੰਡ ਵਾਹਵਾ ਹੋ ਗਈ ਹੈ। ਤੇ ਵੇਂਦੇ ਜਾਂਦੇ ਕਹਿੰਦੇ ਇਹ ਕਰਦੀਆਂ ਕੀ ਪਈਆਂ ਨੇ, ਇਹਨਾਂ ਤਾਂ ਪਤਾ ਕਿ ਐਂ ਕੈਮਰਾ ਫੜ ਕੇ ਕੀ ਹੋ ਸਕਦਾ, ਵਲੋਗਿੰਗ ਹੋ ਸਕਦੀ ਹੈ ਹਨਾ, ਹੋਰ ਤਾਂ ਕੁਛ ਨਹੀਂ ਹੋ ਸਕਦਾ।
ਹਾਂ।
ਤੇ ਅਸੀਂ ਪਾ ਕੇ ਆ ਗਈਆਂ ਟੋਪੀਆਂ, ਮਫਲਰ, ਤੇ ਤੁਰ ਤੁਰ ਕੇ ਸਾਨੂੰ ਆ ਗਈ ਹੈ ਗਰਮੀ। ਹੁਣ ਐਂ ਹੋ ਰਿਹਾ ਕਿ ਲਾ ਦੋ ਟੋਪੀ, ਪਰ ਨਹੀਂ, ਹਵਾ ਲੱਗ ਜਾਣੀ। ਅਸੀਂ ਆਈਆਂ ਸੀ ਪੰਜ ਕੁ ਵਜੇ ਤੇ ਟਾਈਮ ਹੋ ਗਿਆ ਹੁਣ ਸਾਢੇ ਪੰਜ, ਤੇ ਘਰੇ ਜਾ ਕੇ ਦਾਲ ਦੂਲ ਵੀ ਬਣਾਉਣੀ। ਤੇ ਮੈਂ ਕਿਹਾ ਦਮਨ ਹੁਣ ਆਪਾਂ ਮੁੜ ਚੱਲਦੇ ਹਾਂ।
ਕਿਵੇਂ ਐ?
ਇਹ ਰੁੱਸਿਆ ਕਾਹਤੋਂ ਬੈਠਾ ਵਿਚਾਰਾ?
ਹਨਾ, ਥੱਕਿਆ ਜਿਹਾ ਬੈਠਾ।
ਕੀ ਹੋ ਗਿਆ, ਕੀ ਹੋ ਗਿਆ? ਇਹ ਉੱਥੇ ਦੁੱਧ ਪੀਂਦਾ ਸੀ ਪਹਿਲਾਂ।
ਹੂੰ।
ਬਾਹਲੀ ਤੇਜ਼ ਨਹੀਂ ਆਪਾਂ ਤੁਰੇ, ਹੌਲੀ ਹੌਲੀ ਤੁਰੇ ਹਾਂ। ਫਿਰ ਵੀ ਅੱਜ ਫਸਟ ਡੇ ਆ ਨਾ, ਤੇ ਫਸਟ ਡੇ ਕਰਕੇ ਥੋੜ੍ਹਾ ਥੱਕ ਗਏ ਆ। ਹੌਲੀ ਹੌਲੀ ਹੁਣ ਆਦਤ ਪਏਗੀ ਆਪਾਂ ਨੂੰ। ਦੇਖਦੇ ਹਾਂ ਕੱਲ੍ਹ ਨੂੰ ਜਾਂਦੇ ਹਾਂ ਕਿ ਨਹੀਂ ਜਾਂਦੇ। ਕੱਲ੍ਹ ਸੱਚ ਦਮਨ ਘਰੇ ਹੀ ਹੈ ਹਨਾ, ਕੱਲ੍ਹ ਵੀ ਨਹੀਂ ਟਿਊਸ਼ਨ,
ਕੱਲ ਟਿਊਸ਼ਨ ਤੇ ਹੈਗੀ, ਸਕੂਲ ਨਹੀਂ ਹੈਗਾ।
ਫਿਰ ਸਵੇਰੇ ਥੋੜ੍ਹੀ ਆਉਣਾ, ਆਪਾਂ ਸ਼ਾਮੀ ਆਉਣਾ।
ਹੂੰ।
ਇੱਥੇ ਆ ਗਏ ਹਾਂ, ਪਿੰਡ ਦੀ ਯਾਦ ਆਉਂਦੀ ਹੈ ਕਿ ਪਿੰਡ ਹੈ, ਬਹੁਤ ਯਾਦ ਆਉਂਦੀ, ਸਾਗ ਲੱਗਿਆ ਹੋਇਆ।
ਸਵੇਰੇ ਆਉਣਾ ਦਮੂ ਪਾਪਾ ਨਾਲ?
ਮੈਂ
ਸਵੇਰੇ ਟਾਈਮ ਬੜਾ ਪਾ, ਸਵੇਰੇ ਪਾਪਾ ਨੇ ਆਫਿਸ ਜਾਣਾ, ਭੱਜ ਭਜਈਆ ਭਜਾਉਂਦੇ ਨੇ ਪਾਪਾ। ਆਪਾਂ ਹੁਣ ਆਰਾਮ ਨਾਲ ਆ ਰਹੀਆਂ ਵਾਂ ਕਿ ਨਹੀਂ?
ਹੂੰ ਹੂੰ ਸੀ।
ਹੂੰ ਤੇ ਲਓ ਜੀ, ਸੈਰ ਕਰਕੇ ਆ ਗਏ ਸੀ ਅਸੀਂ ਵਾਪਸ ਤੇ ਦਮਨ ਦੀ ਡਿਊਟੀ ਲਾਈ ਆਪਾਂ ਨੇ ਕਿ ਚੌਲ ਸਾਫ਼ ਕਰ ਦਮਨ, ਮੈਂ ਲਾਣਾ ਦਾਲ ਨੂੰ ਤੜਕਾ।
ਹੂੰ।
ਤੇ ਦਮਨ ਦੀਆਂ ਦੋ ਗੁੱਤਾਂ, ਅੱਜ ਤੋਂ ਦਮਨ ਦੀਆਂ ਦੋ ਗੁੱਤਾਂ ਕਰਿਆ ਕਰਾਂਗੇ, ਸੋਹਣਾ ਲੱਗਦਾ ਮੇਰਾ ਪੁੱਤ। ਦਮਨ ਕਮੈਂਟ ਵੀ ਆਏ ਸੀ ਕੱਲ ਬਹੁਤ ਕਿ ਦਮਨ ਬਹੁਤ ਸੋਹਣਾ ਲੱਗ ਰਿਹਾ, ਕਿਊਟ ਪੁੱਤਾ।
ਅੱਛਾ।
ਹੂੰ <laughs> ਲਓ ਸੱਚੀ। ਤੇ ਦਮਨ ਨੇ ਚੌਲ ਚੂਲ ਸਾਫ਼ ਕਰਤੇ ਨੇ ਤੇ ਹੁਣ ਆਪਾਂ ਬਣਾਉਂਦੇ ਹਾਂ ਚੌਲ। ਤੇ ਮੈਂ ਲਾਣਾ ਦਾਲ ਨੂੰ ਤੜ ਮੈਂ ਲਾਣਾ ਦਾਲ ਨੂੰ ਤੜਕਾ। ਤੜਕਾ ਮੈਂ ਲਾਵਾਂਗੀ, ਦਮਨ ਕੋਲ ਖੜ ਕੇ ਵੇਖੇਗੀ, ਠੀਕ ਹੈ ਦਮਨ? ਮੈਂ ਦਮਨ ਨੂੰ ਤੜਕਾ ਲਾਣਾ ਵੀ ਦੱਸ ਦੇਣਾ ਹੌਲੀ ਹੌਲੀ।
ਓਕੇ।
ਦਾਲ ਬਣਾਉਣੀ ਆ ਗਈ ਦਮਨ ਨੂੰ ਤੇ ਬਸ ਹੁਣ ਤੜਕਾ ਲਾਣਾ ਵੀ ਦੱਸ ਦੇਣਾ। ਤੇ ਚੌਲ ਵੀ ਦਮਨ ਅੱਜ ਤੁਸੀਂ ਬਣਾਇਓ, ਠੀਕ ਹੈ?
ਠੀਕ ਹੈ।
ਪਿੱਛ ਲਾ ਕੇ, ਠੀਕ ਹੈ। ਤੇ ਚਲੋ ਜੀ, ਮਿਲਦੇ ਹਾਂ ਆਪਾਂ। ਪਹਿਲਾਂ ਆਪਾਂ ਨਹੀਂ ਪਿੱਛ ਮੈਂ ਲਾ ਲਾਂਗੀ, ਜਿਵੇਂ ਵਿੱਚ ਚੌਲ ਪਾਣੇ ਪਾਣੀ ਦੇ ਹਨਾ, ਉਹ ਵੀ ਸਿੱਖੋ ਹੌਲੀ ਹੌਲੀ, ਨਿਆਣੇ ਨਹੀਂ ਹੈਗੇ ਤੁਸੀਂ।
ਪਿੱਛ ਨਹੀਂ ਲਾਣੀ ਮੈਂ। ਠੀਕ ਹੈ।
ਅਸੀਂ ਅੱਠਵੀਂ ਕਲਾਸ 'ਚ ਕੰਮ ਕਰਨ ਲੱਗ ਪਏ ਸੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਸੱਤਵੀਂ ਅੱਠਵੀਂ 'ਚ, ਉਦੋਂ ਅਸੀਂ ਘਰ ਦੇ ਸਾਰੇ ਕੰਮ ਕਰਦੇ ਸੀ, ਝਾੜੂ ਪੋਚਾ।
ਨਹੀਂ, ਉਹ ਤਾਂ ਆਉਂਦੇ ਨੇ।
ਉਦੋਂ ਕੱਚੇ ਵਿਹੜੇ ਹੁੰਦੇ ਸੀ, ਪੋਚਾ ਫੇਰਦੇ ਸੀ ਗੋਹੇ ਵਾਲਾ ਆਪਾਂ, ਹੂੰ। ਤੇ ਕੱਪੜੇ ਵੀ ਅਸੀਂ ਨਲਕੇ ਤੇ ਧੋਨੇ ਹੁੰਦੇ ਹਾਂ ਬਹਿ ਕੇ, ਕੋਈ ਟੂਟੀਆਂ ਨਹੀਂ ਹਨ ਲੱਗੀਆਂ, ਕੋਈ ਕੁਛ ਨਹੀਂ, ਤੇ ਸਾਰੇ ਕੰਮ ਕਰਨੇ।
ਹੂੰ, ਉਹ ਵੀ ਬਹਿ ਕੇ।
ਜਦੋਂ ਮੰਮੀ ਨੇ ਘਰੋਂ ਚਲੇ ਜਾਣਾ ਨਾ, ਸਾਨੂੰ ਐ ਹੋਣਾ ਮੰਮੀ ਦੇ ਆਉਣ ਤੱਕ ਅਸੀਂ ਐ ਘਰ ਚਮਕਾ ਦਈਏ, ਤੇ ਮੰਮੀ ਮੰਮੀ ਨੇ ਆ ਕੇ ਸਾਨੂੰ ਗਾਲਾਂ ਕੱਢ ਦੇਣੀਆਂ, ਨਹੀਂ ਆਹ ਕੰਮ ਨਹੀਂ ਕੀਤਾ, ਆਹ ਨਹੀਂ ਕੀਤਾ। ਅਸੀਂ ਕਹਿਣਾ ਅਸੀਂ ਤਾਂ ਸਾਰੇ ਕੀਤੇ ਹੋਏ ਨੇ, ਹੈਂ।
ਆਪਣੇ ਵੱਲੋਂ ਤਾਂ ਆਪਾਂ ਸਾਰੇ ਕਰਕੇ ਬੈਠੇ ਹਾਂ।
ਹਾਂ ਸਹੀ ਗੱਲ ਹੈ, ਸਹੀ ਗੱਲ। ਤੇ ਇਵੇਂ ਹੀ ਆਪਾਂ ਦਮੂ ਨੂੰ ਵੀ ਸਿਖਾ ਰਹੇ ਹਾਂ ਤੇ ਦਮੂ ਸਾਡਾ ਵੀ ਟ੍ਰੇਨਡ ਹੋਈ ਜਾ ਰਿਹਾ ਹੌਲੀ ਹੌਲੀ।
ਹੋ ਗਏ ਸਾਫ਼।
ਹੋ ਗਏ ਸਾਫ਼? ਚਲ ਠੀਕ ਹੈ। ਚਲ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਧੋ ਦਿਓ, ਧੋ ਕੇ ਰੱਖ ਦਿਓ ਤੇ ਮੈਂ ਤੜਕਾ ਲਾ ਲਾਂ, ਠੀਕ ਹੈ। ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ, ਮਿਲਦੇ ਹਾਂ ਆਪਾਂ ਤੁਹਾਨੂੰ। ਤੇ ਤੁਸੀਂ ਸਾਡਾ ਸੈਰ ਵਾਲਾ ਵਲੌਗ ਦੇਖਿਆ, ਹੁਣ ਆਪਾਂ ਸੈਰ ਕਰਨ ਜਾਇਆ ਕਰਾਂਗੇ ਰੋਜ਼। ਤੇ ਲੋ ਗਾਇਸ, ਅਸੀਂ ਨਾ
ਨਵੇਂ ਸਾਲ ਨਵੇਂ ਸਾਲ ਵਾਲੇ ਦਿਨ ਸਾਡਾ ਬੈਂਕ ਖਾਲੀ ਹੋਣ ਲੱਗਾ ਸੀ।
ਤੇ ਲਓ ਜੀ, ਰੋਟੀ ਰੋਟੀ ਅਸੀਂ ਖਾ ਲਈ ਸੀ, ਖਾ ਕੇ ਅਸੀਂ ਬਿਸਤਰਿਆਂ 'ਚ ਬਹਿ ਗਏ ਤੇ ਮੇਰਾ ਬੀਪੀ ਜਿਹੜਾ ਹੋਰ ਵਧਿਆ ਪਿਆ, ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ। ਤੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਾਂਗੀ, ਮੇਰਾ ਝਾਟਾ ਖਿਲਰਿਆ ਪਿਆ ਬੜਾ ਹੈ ਸਾਹਮਣੇ ਕੈਮਰੇ 'ਚ। ਚੱਲ ਖਿਲਰਿਆ ਤੇ ਖਿਲਰਿਆ ਰਹਿਣ ਦੋ ਹਨਾ, ਕੋਈ ਗੱਲ ਹੀ ਨਹੀਂ। ਤੇ ਅਸੀਂ ਬੈਠੇ ਸੀ ਮੈਂ ਤੇ ਦਮਨ, ਤੇ ਇੱਕ ਨਾ ਰੀਲ ਜੀ ਆ ਰਹੀ, ਉੱਥੇ ਕੋਟ ਸੈੱਟ ਬਹੁਤ ਸੋਹਣੇ ਆ ਰਹੇ ਹਨ ਹਨਾ। ਅਸੀਂ ਚੱਲ ਦੇਖਣ ਲੱਗ ਪਈਏ, ਮੈਂ ਕਿਹਾ ਦਮਨ ਆਪਾਂ ਆਰਡਰ ਕਰ ਲੈਂਦੇ ਹਾਂ। ਤਾਂ ਆਪਾਂ ਇੱਕ ਸਿਲੈਕਟ ਕਰਕੇ ਆਰਡਰ ਕਰਨ ਲੱਗ ਪਏ ਤੇ ਦੇਖਿਆ ਉਹਨਾਂ ਦਾ ਉਹਨੇ ਪ੍ਰਾਈਸ ਦੱਸਿਆ ਹਨਾ, ਪ੍ਰਾਈਸ ਦੱਸਤਾ ਤੇ ਅਸੀਂ ਕਿਹਾ ਕਿ ਪੇਮੈਂਟ ਕੈਸ਼ ਔਨ ਡਿਲੀਵਰੀ, ਕਹਿੰਦੇ ਨਹੀਂ ਗੂਗਲ ਪੇ। ਚਲੋ ਹਨਾ, ਹੁਣ ਸਾਡੇ ਭੈਣ ਭਰਾ ਵੀ ਸਾਨੂੰ ਗੂਗਲ ਪੇ ਕਰਦੇ ਨੇ ਜਦੋਂ ਆਪਣਾ ਸੂਟਾਂ ਦਾ ਆਰਡਰ ਹੁੰਦਾ। ਤੇ ਚਲ ਅਸੀਂ ਕਿਹਾ ਕਿ ਚਲੋ ਤੁਸੀਂ ਆਪਣਾ ਸਕੈਨਰ ਭੇਜ ਦਿਓ, ਤੇ ਉਹਨਾਂ ਨੇ ਭੇਜਤਾ ਹਨਾ। ਤੇ ਉਹ ਸਕੈਨਰ ਜਿਹੜਾ ਭੇਜਿਆ ਨਾ, ਮੈਂ ਇੱਥੇ ਉਹਦੀ ਪਿਕ ਲਾ ਦਾਂਗੀ ਚੈੱਕ।
ਅਰੇ ਤੁਸੀਂ ਇਹ ਫੋਨ 'ਚ ਦਿਖਾ ਦੋ ਨਾ।
ਹਾਂ ਮੈਂ ਚੱਲ ਤੁਹਾਨੂੰ ਦਿਖਾ ਹੀ ਦਿੰਦੀ ਹਾਂ, ਤੇ ਬਾਕੀ ਅੱਗੇ ਦੀ ਕਹਾਣੀ ਜਿਹੜੀ ਤੁਹਾਨੂੰ ਦਮਨ ਦੱਸਦੀ ਹੈ।
ਹਾਂਜੀ ਦਮਨ।
ਤੇ ਪਾਪਾ ਐਕਚੁਅਲੀ ਰੀਲਾਂ ਦੇਖ ਰਹੇ ਸੀਗੇ ਤੇ ਉਹ 'ਚ ਕੋਡ ਸੈੱਟ ਆ ਗਿਆ ਤੇ ਪਾਪਾ ਕਹਿੰਦੇ ਕਿ ਸੋਨੂੰ ਆ ਮੰਗਾ ਲੈ ਤੂੰ।
ਹਾਂ, ਹੂੰ ਪਾਪਾ ਨੇ ਹੂੰ
ਚੱਲ ਫਿਰ ਨਾ ਅ, ਮੰਮਾ ਨੇ ਸਕਰੀਨਸ਼ਾਟ ਭੇਜਤਾ ਇਸ ਕੋਡ ਸੈੱਟ ਦਾ।
ਇਹ ਵਾਲਾ ਕੋਡ ਸੈੱਟ ਤੇ ਆਈਡੀ ਵੀ ਦਿਖਾ ਦਿਓ ਬੱਚੇ।
ਤੇ ਆਈਡੀ ਹੈਗੀ ਹੈ ਡਰੈਸ ਲਗਜ਼ਰੀ, ਮਤਲਬ ਕਿ WhatsApp ਤੇ ਤੇ ਇਹਨਾਂ ਦਾ ਇੰਸਟਾ ਤੇ ਅਸੀਂ ਪੇਜ ਦੇਖਿਆ ਸੀ, ਉਹ ਹੈਗਾ ਡਰੈਸ ਲਗਜ਼ਰੀ ਦਾ ਹੀ ਹੈ।
ਹਾਂ, ਡਰੈਸ ਇੰਸ ਹਾਂ, ਪੂਰਾ ਪੇਜ ਬਣਿਆ ਹੋਇਆ, ਦੇਖੋ ਜੀ।
ਤੇ ਇੰਨੇ ਫੋਲੋਅਰ ਨੇ ਤੇ ਵਿਊ ਵੀ ਬਹੁਤ ਜ਼ਿਆਦਾ ਨੇ।
ਹੂੰ ਤੇ I think ਸਭ ਕੁਝ ਇਹ ਨੇਪਾਲ ਦੇ ਨੇ ਸਾਈਡ ਤੇ।
ਤੇ address ਵਗੈਰਾ ਸਾਰਾ ਦਿੱਤਾ ਹੋਇਆ।
ਅਸੀਂ ਸਾਰਾ ਕੁਝ ਪੁੱਛਿਆ ਇਹਨਾਂ ਨੂੰ, ਮਤਲਬ ਸਾਰੀ ਕੁਝ ਇੰਟਰੋਡਕਸ਼ਨ ਕੀਤੀ ਇਹਨਾਂ ਨਾਲ। ਹੂੰ
ਤੇ ਫਿਰ ਕੀ ਹੋਇਆ, ਇਹਨਾਂ ਦਾ ਚਲੋ ਆਹ ਆ ਗਿਆ। ਫਿਰ ਮੈਂ ਪ੍ਰਾਈਸ ਪੁੱਛਿਆ ਤੇ ਤੇਰਾਂ ਸੌ ਇਹਨਾਂ ਨੇ ਕਹਿ ਤਾ। ਤੇ ਤੁਸੀਂ ਦੇਖ ਸਕਦੇ ਹੋ ਕਿ ਆਹ ਫੈਬਰਿਕ ਹੁੰਦਾ, ਇਹਨਾਂ ਨੇ ਇਕੱਲਾ ਵੁਲਨ ਦੱਸਿਆ ਫੈਬਰਿਕ, ਤੇ ਨਹੀਂ ਤਾਂ ਕਿੰਨੇ ਟਾਈਪ ਦੇ ਫੈਬਰਿਕ ਹੁੰਦੇ ਨੇ।
ਹਾਂ,
ਮੈਂ ਫੈਬਰਿਕ ਪੁੱਛਿਆ, ਵੁਲਨ ਦੱਸ ਕੇ।
ਇਹਨਾਂ ਨੇ ਨਾ ਬਾਕੀ ਜਿਹੜੀ ਇਹਨਾਂ ਦੀ ਚੈਟਿੰਗ ਹੋ ਰਹੀ ਸੀ ਨਾ, ਚੈਟਿੰਗ ਵੀ ਕੁਝ ਊਟ ਪਟਾਂਗ ਜੀ ਹੋ ਰਹੀ ਸੀ, ਸਮਝ ਨਹੀਂ ਲੱਗ ਰਹੀ।
ਹਾਂ, ਮਤਲਬ ਕਿ ਕਿਸੇ ਹੋਰ ਜੇ ਵੇ ਨਾਲ ਚੈਟਿੰਗ ਹੋ ਰਹੀ ਸੀ। ਵਿਚ ਸਾਈਜ਼ ਅਵੇਲੇਬਲ ਮੈਂ ਪੁੱਛਿਆ, ਕਹਿੰਦਾ ਆਲ ਸਾਈਜ਼ ਅਵੇਲੇਬਲ। ਮੈਂ ਆਹ ਦੇਖੋ, ਆਹ ਪੁੱਛਿਆ what is the shipping cost in India, ਤੇ ਕਹਿੰਦਾ ਉਹਨੂੰ ਜਵਾਬ ਨਹੀਂ ਦੇਣਾ ਹੈ, ਕਹਿੰਦਾ my shop Mumbai Andheri East available.
ਹੂੰ ਹੂੰ
ਤੇ ਮੈਂ ਕਿਹਾ ਚਲੋ ਕੋਈ ਨਾ, ਮੈਂ ਕਿਹਾ ਆਹ ਐਕਸ ਡਬਲ ਐਕਸਲ ਸਾਈਜ਼ ਭੇਜ ਦਿਓ,
ਉਹਨੂੰ ਉਹ ਛੱਡ, ਇੰਨੀ ਲੰਮੀ ਗੱਲ ਨਾ ਕਰੋ ਵੀ ਅੱਗੇ ਫਿਰ ਅਸੀਂ ਤਾਂ ਪੇਮੈਂਟ ਕਰਦੇ ਹਾਂ।
ਐਕਸਲ ਸਾਈ ਡਬਲ
ਬੋਲ।
ਡਬਲ ਐਕਸਲ ਸਾਈਜ਼ ਭੇਜ ਦਿਓ। ਤੇ ਮੈਂ ਪੁੱਛਿਆ ਕੈਸ਼ ਔਨ ਡਿਲੀਵਰੀ ਹੈ, ਕਹਿੰਦੇ ਨਾਟ ਅਵੇਲੇਬਲ। ਦੇਖੋ ਨਾਟ ਅਵੇਲੇਬਲ ਆਇਆ।
ਹਾਂ
ਮੈਂ ਕਿਹਾ ਚਲੋ ਗੂਗਲ ਪੇ ਭੇਜ ਦਿਓ, ਤੇ ਕਾਫੀ ਚਿਰ ਰਿਪਲਾਈ ਨਹੀਂ ਆਇਆ। ਫਿਰ ਮੈਂ ਐਡਰੈਸ ਭੇਜਤਾ ਆਪਣਾ, ਤੇ ਉਹਨਾਂ ਨੇ ਸਕੈਨਰ ਦੇਖੋ ਪਹਿਲਾਂ ਕਿਵੇਂ ਦਾ ਭੇਜਿਆ।
ਹਾਂ, ਇਹ ਸਕੈਨ ਜਦੋਂ ਅਸੀਂ ਅਸੀਂ ਵੀ ਮਤਲਬ ਜਿਹੜਾ ਜਦੋਂ ਆਪਾਂ ਹਨਾ ਆਪਾਂ ਸੂਟ ਵੀ ਜਦੋਂ ਆਰਡਰ ਕਰਦੇ ਆ ਨਾ, ਜਦੋਂ ਸਾਡੀਆਂ ਭੈਣਾਂ ਸਾਡੇ ਕੋਲ ਸੂਟ ਵੀ ਲੈਂਦੇ ਨੇ ਤੇ ਹਨਾ ਉਹਨਾਂ ਨੂੰ ਮੈਂ ਇੱਕ ਵਾਰੀ ਲੈਂਦੀਆਂ ਨੇ ਜਦੋਂ ਸਾਡੀਆਂ ਭੈਣਾਂ ਸੂਟ, ਤੇ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਇੱਕ ਵਾਰੀ ਤੁਸੀਂ ਪਲੀਜ਼ ਮੇਰੇ ਨਾਲ ਫੋਨ ਤੇ ਗੱਲ ਕਰੋ ਕਿ ਆਪਣਾ ਦੀ ਗੱਲ ਹੋ ਜਾਏਗੀ ਆਪਾਂ ਦੀ ਤੇ ਆਪਾਂ ਨੂੰ ਕਨਫਰਮ ਹੋ ਜਾਏਗਾ, ਤੁਹਾਨੂੰ ਵੀ ਕਨਫਰਮ ਹੋ ਜਾਏਗਾ, ਦੇਖੋ ਮੈਨੂੰ ਵੀ ਕਨਫਰਮ ਹੋ ਜਾਏਗਾ ਕਿ ਹਨਾ ਆਪਾਂ ਸਹੀ ਆ ਤੇ ਸਾਰਾ ਕੁਝ ਸਹੀ ਰਹਿੰਦਾ। ਤੇ ਅਸੀਂ ਇਹਨਾਂ ਨੂੰ ਨਾ ਉਹਨਾਂ ਸਕੈਨਰ ਭੇਜਤਾ ਤੇ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਪਲੀਜ਼ ਤੁਹਾਨੂੰ ਕਾਲ ਕਰ ਸਕਦੇ ਹਾਂ, ਤੇ ਕਹਿੰਦੇ ਨਹੀਂ। ਠੀਕ ਹੈ, ਉਹ ਤੋਂ ਬਾਅਦ ਉਹਨਾਂ ਨੇ ਨੋ ਲਿਖਤਾ ਤੇ
ਆਹ ਦੇਖੋ, ਤੇ ਇੱਥੇ ਕਹਿੰਦੇ ਫ੍ਰੀ ਨੇ ਸ਼ਿਪਿੰਗ ਚਾਰजेस। ਫਿਰ ਮੈਂ ਅਗਲੇ ਸੂਟ ਦਾ ਪੁੱਛਿਆ, ਦੋ ਹਜ਼ਾਰ ਕਹਿ ਤਾ।
ਹਾਂ
ਚਲੋ ਮੈਂ ਆਪਣਾ ਮਤਲਬ ਕਿ ਸਾਈਜ਼ ਸੁਈਜ਼ ਭੇਜਤਾ ਮੰਮਾ ਦਾ। ਮੈਂ ਕਿਹਾ ਡਬਲ ਐਕਸਲ ਠੀਕ ਰਹੂਗਾ, ਕਹਿੰਦੇ ਓਕੇ, ਸਿਰਫ ਓਕੇ।
ਹੂੰ
ਤੇ ਛੇਤੀ ਪੇਮੈਂਟ ਦੀ ਪੈ ਪੈ ਗਈ, payment screenshot send, I will confirm your order. English ਵੀ ਨਹੀਂ ਸਮਝ ਆ ਰਹੀ ਕੀ ਲਿਖੀ ਹੈ। ਠੀਕ ਹੈ,
ਇਹ 'ਚ ਸਾਨੂੰ ਡਾਊਟ ਲੱਗਿਆ, ਜਿਹੜਾ ਸਕੈਨਰ ਆਇਆ ਸੀ ਨਾ ਉਹਦੇ 'ਚ ਪੂਰਾ ਸਾਨੂੰ ਸਹੀ ਨਹੀਂ ਲੱਗਿਆ ਹੈਗਾ ਸਕੈਨਰ।
ਹਾਂ
ਸਕੈਨਰ ਦਿਖਾਓ ਬੱਚੇ।
ਸਕੈਨਰ ਦਿਖਾਤਾ,
ਆਹ ਦੇਖੋ ਸਕੈਨਰ, ਸਕੈਨਰ ਦੇ ਵਿੱਚ ਕੁਛ ਨਹੀਂ ਹੈਗਾ। ਆਪਣੇ ਇੱਥੇ ਇੱਕ ਉਹ ਨਿਸ਼ਾਨ ਆਉਂਦਾ ਹੁੰਦਾ, ਉੱਪਰ ਲਿਖਿਆ ਹੁੰਦਾ, ਨੀਚੇ ਲਿਖਿਆ ਹੁੰਦਾ, ਉੱਪਰ ਨਾਮ ਲਿਖਿਆ ਹੁੰਦਾ, ਸਾਰਾ ਕੁਛ।
ਗੂਗਲ ਪੇ ਦਾ ਨਿਸ਼ਾਨ ਆਉਂਦਾ।
ਇਹ ਸਾਨੂੰ ਡਾਊਟਫੁਲ ਜਿਹਾ ਲੱਗਿਆ ਜਦੋਂ ਅਸੀਂ ਜਸਟ ਟੈਸਟ ਕਰਨ ਲੱਗੇ ਤੇ ਉੱਥੇ ਪੂਰਾ ਮੈਸੇਜ ਆ ਗਿਆ।
ਹੂੰ ਤੇ ਫਿਰ ਆਹ ਮੈਸੇਜ ਆਇਆ ਤੇ ਮੈਂ ਕਿਹਾ ਕਾਲ ਲਾ ਸਕਦੇ? ਕਹਿੰਦੇ ਓਕੇ ਮੈਸੇਜ।
ਹਾਂ,
ਤੇ ਚਲੋ ਮੈਂ ਕਾਲ ਲਾਈ ਤੇ ਇੱਕ ਮੇਲ ਬੋਲਿਆ ਸੀਗਾ ਤੇ ਐਵੇਂ ਹਿੰਦੀ ਬੋਲ ਰਹੇ ਸੀਗੇ, ਜਿਵੇਂ ਹੁੰਦਾ ਨੀ ਮਤਲਬ ਕਿ ਜਾਣ ਫੇਕ ਜੇ।
ਜੈਂਟਸ ਬੋਲਿਆ। ਹੂੰ, ਫੇ ਫੇਕ ਜਿਹੀ। ਹੂੰ
ਐਡਰੈਸ ਤੇ ਉੱਥੇ ਇੰਸਟਾਗ੍ਰਾਮ 'ਤੇ ਨੇਪਾਲ ਲਿਖਿਆ ਹੋਇਆ, ਇਹ ਦੱਸ ਰਿਹਾ ਕਿ ਮੁੰਬਈ ਹੈ ਮੇਰਾ। ਤੇ ਚਲੋ ਮੈਂ ਪੁੱਛਿਆ, ਮੈਂ ਕਿਹਾ ਕਿ ਸਟਿਚਿੰਗ ਵਗੈਰਾ ਹੋ ਜੂਗੀ ਬਾਅਦ 'ਚ ਜੇ ਸਾਈਜ਼ ਖੁੱਲ੍ਹਾ ਆ ਗਿਆ? ਕਹਿੰਦਾ ਹਾਂ ਹਾਂ। ਤੇ ਮੈਂ ਕਿਹਾ ਚੱਲ ਸਾਡੀ ਮੰਮਾ ਦੀ ਸਲਾਹ ਚੇਂਜ ਹੋ ਗਈ, ਕੋਡ ਸੈੱਟ ਮੰਗਾ ਲੈਣਾ, ਸੂਟ ਰਹਿਣ ਤੋਂ, ਕਿ ਕੋਈ ਪਤਾ ਨਹੀਂਗਾ ਕਿਵੇਂ ਦਾ ਆਵੇ। ਚਲੋ ਮੈਂ ਆ ਕਿਹਾ, ਕਹਿੰਦਾ ਓਕੇ।
ਹੂੰ
ਤੇ ਫਿਰ ਨਾ ਬਾਅਦ 'ਚ ਅਸੀਂ ਜਦੋਂ ਪੇਮੈਂਟ ਕਰਨ ਲੱਗੇ, ਉੱਤੇ ਜਦੋਂ ਅਸੀਂ ਤੇਰ੍ਹਾਂ ਸੌ ਦਾ ਸੀਗਾ ਕੁਛ, ਇਹ ਤੇਰ੍ਹਾਂ ਸੌ ਪੇਮੈਂਟ ਕੀਤੀ।
ਅਸੀਂ ਪੇਮੈਂਟ।
ਅਸੀਂ ਪੇਮੈਂਟ ਜੈਸੀ ਕਰਨ ਲੱਗੇ ਤੇ ਉੱਥੇ ਮੈਸੇਜ ਆ ਗਿਆ ਕਿ this person is fraud, ਤੁਸੀਂ ਇੱਕ ਵਾਰੀ ਫਿਰ ਤੋਂ ਚੈੱਕ ਕਰ ਲਓ ਕਿ ਤੁਸੀਂ ਕਿਹਨੂੰ ਪੇਮੈਂਟ ਕਰ ਰਹੇ ਹੋ। ਤੇ ਉੱਤੇ ਰੈੱਡ ਸਾਈਨ ਆਉਣ ਲੱਗ ਪਏ, ਤਿੰਨ ਚਾਰ ਵਾਰੀ ਮੈਸੇਜ ਆਏ ਉਹ।
ਹੂੰ
ਤੇ ਫਿਰ ਮੈਂ ਇੱਕ ਵਾਰੀ, ਮੰਮਾ ਨੇ ਇੱਕ ਵਾਰੀ ਉਹ ਕਰਤਾ ਸੀਗਾ, ਫਿਰ ਮੰਮਾ ਨੇ ਫਿਰ ਤੋਂ ਪੜ੍ਹਿਆ ਤੇ ਮੰਮਾ ਨੇ ਪੇਮੈਂਟ ਕੈਂਸਲ ਕਰਤੀ ਤੇ ਅਸੀਂ ਬਚ ਗਏ।
ਹੂੰ
ਨਵੇਂ ਸਾਲ ਵਾਲੇ ਦਿਨ ਸਾਡਾ ਨੁਕਸਾਨ ਹੋ ਜਾਣਾ ਸੀ ਬਹੁਤ ਤਗੜਾ ਕੁੰਡਾ।
ਕੁੰਡਾ ਆ ਜਾਣਾ ਸੀ ਸਾਡਾ। ਤੇ ਤੁਸੀਂ ਵੀ ਪਲੀਜ਼ ਕੋਈ ਵੀ ਇਹੋ ਜਿਹੀ ਸਾਈਟ ਮਿਲਦੀ ਹੈ ਹਨਾ, ਜਿਵੇਂ ਆਪਾਂ ਇੰਸਟਾਗ੍ਰਾਮ ਤੇ ਦੇਖ ਲੈਂਦੇ ਹਾਂ ਕਿ ਹਾਂ ਇਹ ਸਹੀ ਹੈ, ਇੱਥੇ ਫਲਾਣੀ ਚੀਜ਼ ਮਿਲ ਰਹੀ ਹੈ, ਤੇ ਇਹ ਚੀਜ਼ਾਂ ਤੋਂ ਬਚ ਕੇ ਰਹੋ।
ਤੇ ਇੰਨਾ ਪ੍ਰੋਫੈਸ਼ਨਲ ਅਕਾਊਂਟ ਬਣਾਇਆ ਹੋਇਆ ਕਿ ਬੰਦਾ ਕੋਈ ਵੀ ਅਟਰੈਕਟ ਹੋ ਸਕਦਾ ਹੈ।
ਹੂੰ
ਲੱਖ ਕੁ ਫੋਲੋਅਰ ਨੇ ਤੇ ਮਿਲੀਅਨ ਮਿਲੀਅਨ ਵਿਊ ਆ ਰੱਖੇ ਨੇ।
ਹੂੰ ਬਹੁਤ ਗਲਤ ਗੱਲ ਹੈ ਇਹ, ਇਹੋ ਜਿਹੀਆਂ ਫੇਕ ਚੀਜ਼ਾਂ ਤੋਂ ਬਚੋ।
ਪਤਾ ਨਹੀਂ ਕੀ ਚੱਕਰ ਹੈ ਕੀ ਨਹੀਂ। ਬਚ ਕੇ ਰਹੋ ਤੇ ਸਾਡੇ ਤੋਂ ਸੂਟ ਆਰਡਰ ਕਰਿਆ ਕਰੋ।
ਹਾਂ, ਇਹੋ ਜਿਹੀ ਅਸੀਂ ਅਸੀਂ ਤੁਹਾਡੇ ਸਾਹਮਣੇ ਆ, ਵਲੋਗਾਂ 'ਚ ਵੀ ਸਾਹਮਣੇ ਆ ਹਨਾ, ਤੇ ਸਾਰਾ ਕੁਝ ਸਾਹਮਣੇ ਆ। ਅਸੀਂ ਜਿਹੜਾ ਵੀ ਸਾਡੇ ਕੋਲ ਨਵਾਂ ਸਾਡਾ ਭੈਣ ਭਰਾ ਜੁੜਦਾ, ਕਸਟਮਰ ਜੁੜਦਾ, ਤਾਂ ਅਸੀਂ ਕਹਿੰਦੇ ਆ ਪਲੀਜ਼ ਤੁਸੀਂ ਇੱਕ ਵਾਰੀ ਕਾਲ ਕਰੋ, ਹੈਲੋ ਹਾਏ ਹਨਾ, ਕਿਵੇਂ ਆ, ਪੇ ਪੇਮੈਂਟ ਕਿਵੇਂ ਕਰਨੀ ਆ, ਕਿੱਥੇ ਸੂਟ ਪਹੁੰਚਾਉਣਾ, ਸਾਰਾ ਕੁਝ ਇੱਕ ਵਾਰੀ ਗੱਲ ਹੋ ਜਾਂਦੀ ਹੈ ਨਾ, ਤੇ ਫਿਰ ਬੰਦੇ ਨੂੰ ਯਕੀਨ ਜਿਹਾ ਹੋ ਜਾਂਦਾ। ਤੇ ਇਹੋ ਜਿਹੇ ਫੇਕ ਬਹੁਤ ਦੁਨੀਆ ਬੈਠੀ। ਮੈਨੂੰ ਐਂ ਲੱਗਦਾ ਜਿਹੜੀ I D C ਨਾ ਉਹ ਕਿਸੇ ਹੋਰ ਦੀ ਸੀ ਤੇ ਕੁਝ ਚੇਂਜ ਚੁੰਜ ਕਰਕੇ ਤੇ ਇਹ
ਮਤਲਬ ਕਿ ਉਹ ਮੈਨੇਜਰ ਰੱਖੇ ਹੋਣਗੇ, ਕੀ ਪਤਾ ਮੈਨੇਜਰ ਰੱਖੇ ਹੋਣ, ਉਹ ਵੀ ਐਂ ਵਿੱਚ ਹੀ ਕਰਦੇ ਹੋਣ ਵਗੈਰਾ।
ਕੀ ਹੋ ਸਕਦਾ। ਪਰ ਨਹੀਂ, ਜਿਹੜਾ ਗੂਗਲ ਪੇ ਕਰਨ ਲੱਗਿਆ ਮੈਸੇਜ ਆਇਆ ਨਾ, ਉਹਨੂੰ ਜ਼ਰੂਰ ਧਿਆਨ ਨਾਲ ਚੈੱਕ ਕਰਿਆ ਕਰੋ। ਜਦੋਂ ਗੂਗਲ ਪੇ ਕਰਿਆ ਮੈਸੇਜ ਆਉਂਦਾ ਨਾ, ਤੇ ਉਹ ਚੀਜ਼ ਫੇਕ ਹੋ ਸਕਦੀ। ਤੇ ਦੇਖੋ ਅਸੀਂ ਤਾਂ ਇਸ ਚੀਜ਼ ਤੋਂ ਬਚ ਗਏ ਹਾਂ, ਤੇ ਤੁਸੀਂ ਵੀ ਪਲੀਜ਼ ਜ਼ਰੂਰ ਇਸ ਗੱਲ ਤੇ ਧਿਆਨ ਦਿਓ, ਠੀਕ ਹੈ ਜੀ।
ਹੂੰ ਤੇ ਜਰੂਰ ਦੱਸੋ ਸਾਡੀ ਇਹ ਇਨਫੋਰਮੇਸ਼ਨ ਫਰਾਡਸ ਦੇ, ਸਪੈਮ ਦੇ ਰਿਗਾਰਡਿੰਗ ਤੁਹਾਨੂੰ ਕਿਵੇਂ ਲੱਗੀ।
ਹਾਂ, ਲੱਗੀ।
ਤੇ ਤੁਸੀਂ ਵੀ ਪਲੀਜ਼ ਇਹਨਾਂ ਤੋਂ ਬਚ ਕੇ ਰਹੋ, ਕੋਈ ਪਤਾ ਨਹੀਂ ਇਹ ਹਰ ਮੋੜ ਤੇ ਬੈਠੇ ਨੇ ਠੱਗਣ ਵਾਸਤੇ।
ਸਹੀ ਗੱਲ ਹੈ, ਸਹੀ।
ਇਹ ਨਹੀਂ ਪਤਾ ਤੁਹਾਡਾ ਅਕਾਊਂਟ ਨੰਬਰ ਕਿਤੋਂ ਲੈ ਕੇ ਜੇ ਪੇਮੈਂਟ ਕਰਦੇ ਹੋ, ਲੱਖਾਂ ਕਰੋੜਾਂ ਪੈਸਾ ਪਿਆ ਹੁੰਦਾ ਕਈਆਂ ਦੇ ਅਕਾਊਂਟ 'ਚ, ਉਹ ਉਹਨਾਂ ਦੇ ਅਕਾਊਂਟ 'ਚ ਟ੍ਰਾਂਸਫਰ ਹੋ ਜੇ, ਕੋਈ ਪਤਾ ਨਹੀਂ। ਤੇ ਜਿਨ੍ਹਾਂ ਤੇ ਤੁਹਾਨੂੰ ਟਰਸਟ ਹੈ, ਜਿਵੇਂ ਸਾਡੇ ਵਰਗੇ ਦੇ ਟਰਸਟ ਹੈ, ਉਹਨਾਂ ਤੋਂ ਸੂਟ ਆਰਡਰ ਕਰੋ ਤੇ ਆਪਣਾ ਬਚ ਕੇ। ਤੇ ਗੂਗਲ ਗੂਗਲ ਪੇ ਤੇ ਵੀ ਅੱਜ ਕੱਲ੍ਹ ਆਉਣ ਲੱਗ ਪਿਆ ਕਿ ਕਿਹਨੂੰ ਪੇਮੈਂਟ ਜਾ ਰਹੀ ਹੈ, ਸਪੈਮ ਨੂੰ ਜਾ ਰਹੀ ਹੈ, ਕਿਹਨੂੰ ਜਾ ਰਹੀ ਹੈ।
ਹਾਂ, ਆਉਣ ਲੱਗ ਪਿਆ ਇਹ ਸ ਹਾਂ, ਇਹ ਸਭ ਤੋਂ ਵਧੀਆ ਗੱਲ ਹੈ।
ਤੇ ਉਹ ਵੀ ਹਾਂ ਧਿਆਨ ਨਾਲ ਤੁਸੀਂ ਉਹਨਾਂ ਦੀ ਇੰਸਟਰਕਸ਼ਨਸ ਪੜ੍ਹਨੀਆਂ ਨੇ ਤਾਂ ਪੇ ਕਰਨਾ।
ਹੂੰ
ਈਵਨ ਕਿ ਸਾਡੀ ਵੀ, ਮਤਲਬ ਕਿ ਅਸੀਂ ਕਹਿੰਦੇ ਤਾਂ ਨਹੀਂ ਅਸੀਂ ਫਰੋਡ ਆ, ਨਹੀਂ ਹੈਗੇ, ਬਟ ਤੁਸੀਂ ਗੂਗਲ ਪੇ ਦੀ ਇੰਸਟਰਕਸ਼ਨਸ ਦੇ ਹਿਸਾਬ ਨਾਲ ਚੱਲਣਾ।
ਹਾਂ
ਵੈਸੇ ਤਾਂ ਅਸੀਂ ਸੇਫ ਹਾਂ, ਸਾਨੂੰ ਪਤਾ ਅਸੀਂ ਸੇਫ ਡਿਲੀਵਰੀ ਕਰ ਰਹੇ ਹਾਂ, ਠੀਕ ਹੈ, ਕੋਈ ਕਿਸੇ ਨਾਲ ਠੱਗੀ ਨਹੀਂ ਕਰ ਰਹੇ।
ਹਾਂ, ਸੇਫ। ਹਾਂ।
ਤੇ ਜਿਹਤੇ ਟਰਸਟ ਹੈ ਨਾ ਬੰਦੇ ਤੇ, ਉਹਦੇ ਤੇ ਹੀ ਫਿਰ ਆਪਾਂ ਨੂੰ ਪੇਮੈਂਟ, ਉਹਨੂੰ ਪੇਮੈਂਟ ਕਰਨੀ ਚਾਹੀਦੀ ਹੈ ਉਸ ਹਿਸਾਬ ਨਾਲ। ਸਮਝ ਨਹੀਂ ਆ ਰਿਹਾ ਬੋਲਾਂ ਕੀ।
ਚਲੋ ਜੀ, ਸਵੇਰੇ ਮਿਲਦੇ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਜੀ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਪਰਮਾਤਮਾ ਕਰੇ ਨਵਾਂ ਸਾਲ ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਪਰਿਵਾਰ ਤੇ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਸਾਡੇ ਸਾਰੇ ਜਿੰਨਾ ਵੀ ਸਾਡੇ ਨਾਲ ਪਰਿਵਾਰ ਜੁੜਿਆ ਹੋਇਆ YouTube ਤੇ, ਸਾਡੇ ਬੁਟੀਕ ਵਾਲੇ ਚੈਨਲ ਤੇ, ਹਨਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ Bassi Family ਵੱਲੋਂ ਜੀ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਆਪਾਂ ਵੀ ਰੈਡੀ ਹਾਂ, ਆਪਾਂ ਜਾਣਾ ਗੁਰਦੁਆਰਾ ਸਾਹਿਬ। ਨਹਾ ਲਏ ਹਾਂ ਆਪਾਂ ਤੇ ਦਮਨ ਵੀ ਨਹਾ ਲਈ ਹੈ, ਅਵਤਾਰ ਵੀ। ਬਸ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ। ਮੈਂ ਕਿਹਾ ਚਲੋ ਆਪਾਂ ਵਲੌਗ ਕੰਟੀਨਿਊ ਕਰ ਦਈਏ। ਤੇ ਕਾਫੀ ਕਮੈਂਟ ਆ ਰਹੇ ਸੀ, ਮੈਸੇਜ ਆ ਰਹੇ ਸੀ ਆਪਣੇ ਬੁਟੀਕ ਵਾਲੇ ਫੋਨ ਤੇ, ਤੇ ਮੈਨੂੰ ਲੱਗਦਾ ਕਿਸੇ ਦਾ ਜੇ ਰਹਿ ਗਿਆ ਹੋਇਆ ਤੇ ਪਲੀਜ਼ ਮਾਈਂਡ ਨਾ ਕਰਿਓ। ਮੈਂ ਤੁਹਾਨੂੰ ਇੱਥੇ ਵਿਸ਼ ਕਰ ਦੇਣੀ ਆ ਨਵੇਂ ਸਾਲ ਦਾ, ਕਿ ਮੈਂ ਸਾਰਿਆਂ ਦੇ ਵੈਸੇ ਤਾਂ ਟੋਟਲੀ ਰਿਪਲਾਈ ਕਰਤੇ, ਜੇ ਕੋਈ ਰਹਿ ਗਿਆ ਤੇ ਉਹਦੇ ਲਈ ਸੌਰੀ। ਉਹਨਾਂ ਨੂੰ ਇੱਥੇ ਵਲੌਗ ਦੇ ਵਿੱਚ ਹੀ ਜੀ ਮੇਰੇ ਵੱਲੋਂ ਨਵੇਂ ਸਾਲ ਦੀਆਂ ਮੁਬਾਰਕਾਂ। ਚਲੋ ਜੀ, ਆਪਾਂ ਤਿਆਰ ਹਾਂ, ਆਪਾਂ ਜਾਣਾ ਗੁਰਦੁਆਰਾ ਸਾਹਿਬ। ਤੇ ਮੇਰੇ ਬੁਟੀਕ ਵਾਲੇ ਨੰਬਰ ਤੇ ਆ ਰਹੇ ਨੇ ਜੀ ਮੈਸੇਜ ਬਹੁਤ, ਆਪਾਂ ਉੱਧਰ ਵੀ ਗੱਲਬਾਤ ਕਰ ਲਈਏ। ਤੇ ਦਮਨ ਵੀ ਸਾਡਾ ਰੈਡੀ ਹੈ। ਪੌਣੇ ਨੌ ਦਾ ਟਾਈਮ ਹੋ ਗਿਆ, ਹਜੇ ਅਸੀਂ ਚਾਹ ਨਹੀਂ ਪੀਤੀ, ਬਸ ਅਸੀਂ ਐਂ ਹੀ ਤਿਆਰ ਹੋ ਗਏ ਹਾਂ, ਨਹਾ ਧੋ ਕੇ ਆ ਕੇ ਪੀਵਾਂਗੇ ਚਾਹ। ਪਹਿਲਾਂ ਗੁਰੂ ਘਰ ਜਾਵਾਂਗੇ, ਸ਼ੁਕਰਾਨਾ ਕਰਾਂਗੇ, ਵਾਹਿਗੁਰੂ ਅੱਗੇ ਮੱਥਾ ਟੇਕਾਂਗੇ ਕਿ ਸਾਡੇ ਸਾਰੇ ਭੈਣ ਭਰਾ, ਉਹ ਪਾਪਾ ਨੇ ਲੈ ਲਿਆ, ਦੂਜਾ ਲੈ ਲਿਆ, ਸਾਰੇ ਭੈਣ ਭਰਾ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਪਰਮਾਤਮਾ ਤੰਦਰੁਸਤੀਆਂ ਬਖਸ਼ੇ।
ਟਾਵਲ ਕਿੱਥੇ ਹੈ?
ਤੇ ਚਲੋ ਜੀ, ਵਲੌਗ ਆਪਾਂ ਕਰਤਾ ਕੰਟੀਨਿਊ, ਬਣੇ ਰਹੋ ਵਲੌਗ 'ਚ। ਤੇ ਜਿਹੜੇ ਨਵੇਂ ਨੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਮੇਰੀ ਬਾਂਹ ਥੱਕ ਗਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਠੀਕ, ਚਲੋ ਜੀ, ਅਸੀਂ ਗੁਰਦੁਆਰਾ ਸਾਹਿਬ ਚੱਲ ਪਏ ਹਾਂ। ਦਮਨ ਚੱਪਲਾਂ ਪਾ ਲਈ? ਉਹ ਤਾਂ ਹਾਂ ਚੱਪਲਾਂ ਹੀ ਠੀਕ ਹੈ, ਉੱਥੇ ਬੂਟ ਲਾਣੇ ਪੈਣਗੇ। ਆਹ ਦਰਵਾਜ਼ਾ ਨਹੀਂ ਬੰਦ ਸੀ?
ਬੰਦ ਸੀ।
ਬੰਦ ਕਰ ਫਿਰ।
ਕਰ ਦੋ, ਤੁਸੀਂ ਆ ਰਹੇ ਹੋ।
ਮੈਂ ਕਿਉਂ ਕਰਾਂ, ਤੂੰ ਕਰੇਂਗੀ, ਦਮੂ ਕਰੇਗਾ। ਚਲੋ ਜੀ, ਗੁਰਦੁਆਰਾ ਸਾਹਿਬ ਮਿਲਦੇ ਹਾਂ ਤੁਹਾਨੂੰ ਹੁਣ ਜਾ ਕੇ। ਚਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ ਤੇ ਦੁਕਾਨਾਂ ਦੁਕਾਨਾਂ ਸੱਜ ਚੁੱਕੀਆਂ ਨੇ।
ਸੰਗਤ ਵੀ ਕਾਫੀ ਆਈ ਹੈ।
ਹਾਂ ਹਾਂ, ਨਵੇਂ ਸਾਲ ਕਰਕੇ ਫਿਰ ਸਾਰੇ ਕਹਿੰਦੇ ਗੁਰਦੁਆਰਾ ਸਾਹਿਬ ਚੱਲੀਏ। ਪੈਸੇ ਲੈ ਲੈ ਮੱਥਾ ਟੇਕਣ ਨੂੰ, ਪਾਪਾ ਕੋਲ ਪਰਸ ਮੇਰਾ ਵਿੱਚ ਹੀ ਪਿਆ।
ਹੂੰ। ਕੋਈ ਨਾ, ਲੋਕ ਲੱਗ ਜੂਗਾ ਫਿਰ।
ਹੂੰ ਲਓ ਜੀ, ਕਰੋ ਸਾਡੇ ਬਾਹਰ ਵਾਲੀਆਂ ਭੈਣਾਂ ਦਰਸ਼ਨ ਕਰਨ ਮਸਤੂਆਣਾ ਸਾਹਿਬ ਦੇ।
ਅੱਠ ਵਾਰ ਸਤਿਗੁਰ ਕੀ ਭਗਤ ਭੈ ਨੀਂਦ ਲਾਗੜੀ ਗਿਆਨੀ ਨਾਗਰ ਨਗਰੀ ਪਤਸ ਦੇਖੀ ਕੀ ਭਈ ਕੀ ਉਚਰ।
ਧਨਾਸਰੀ ਪੰਚ ਗਾਇ ਮਾਲ ਰਾਖੋ ਸੰਗ ਸੰਗਲਾਈ ਵਾਰੂ ਹਸਤ ਨਾਮ ਦੇ ਰਾਜਾ ਪ੍ਰਬਲ ਚੰਡ ਕਉ ਸਭ ਕੋ ਭਾਰਾ।
ਆ ਗਿਆ ਨਾ ਮੇਰੇ ਕੋਲ।
ਹਉ ਖਾਟ ਦੀ ਪਟ ਮੰਜਰੀ ਢੂਡੀ ਕਹੀ ਅਲਾਪ ਤਾ ਮੋਦੀਓ ਗੋਜਨੀ ਸੰਗ ਦੀਪਕ ਕੇ।
ਲੋ ਜੀ, ਗੁਰਦੁਆਰਾ ਸਾਹਿਬ ਅਸੀਂ ਦਰਸ਼ਨ ਕਰ ਆਏ, ਨਾਲ ਆਪਣੇ ਜਿਹੜੇ ਬਾਹਰ ਵਾਲੇ ਭੈਣ ਭਰਾ ਉਹਨਾਂ ਨੂੰ ਵੀ ਦਰਸ਼ਨ ਕਰਾਏ ਤੇ ਬੜਾ ਵਧੀਆ ਲੱਗਿਆ ਮੱਥਾ ਟੇਕ ਕੇ ਅਸੀਂ ਆ ਗਏ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਵੀ ਤੁਹਾਨੂੰ ਅ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਖੁਸ਼ੀਆਂ ਭਰਿਆ ਆਵੇ, ਤੰਦਰੁਸਤੀ ਭਰਿਆ ਆਵੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਅ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਤੁਸੀਂ ਕਰੋ, ਠੀਕ ਹੈ ਜੀ। ਤੇ ਮੇਰੇ ਵੱਲੋਂ ਤਾਂ ਇਹੀ ਨਵੇਂ ਸਾਲ ਦੀ ਤੁਹਾਨੂੰ ਵਧਾਈਆਂ ਨੇ, ਤੇ ਜਿਹੜਾ ਵੀ ਪਿਛਲਾ ਸਾਲ ਲੰਘ ਗਿਆ ਉਸ ਤੋਂ ਇਸ ਵਾਰ ਵਧੀਆ ਕਰੀਏ ਆਪਾਂ।
ਹਾਂ, ਤੇ ਬਾਕੀ ਜੀ ਤੁਸੀਂ ਵਲੌਗ 'ਚ ਵੀ ਦੇਖੋ ਅੱਜ ਕਿੱਥੇ ਕਿੱਥੇ ਕੀ ਕੀ ਚੱਲਦਾ, ਕੀ ਕੀ ਕੰਮ ਨੇ, ਜਿਹੜੇ ਕੰਮ ਨੇ ਡੇਲੀ ਦੇ ਉਹ ਤਾਂ ਕਰਨਾ ਹੀ ਪੈਣੇ ਹਨਾ। ਐ ਨਹੀਂ ਲੱਗਦਾ ਨਵਾਂ ਸਾਲ ਚੜਿਆ ਤੇ ਕੁਝ ਨਵਾਂ ਕੰਮ ਹਨਾ।
ਹਾਂ,
ਤੇ ਬਸ ਹੁਣ ਅੱਜ ਅਸੀਂ ਫੇਰ ਬਾਜ਼ਾਰ ਜਾਣਾ, ਤੇ ਜੇ ਅਵਤਾਰ ਕੋਲ ਟਾਈਮ ਹੋਇਆ ਨਹੀਂ ਤਾਂ ਗੱਡੀ ਤੇ, ਨਹੀਂ ਤਾਂ ਫਿਰ ਮੈਂ ਤੇ ਦਮਨ ਸਕੂਟੀ ਤੇ, ਹੈਨਾ। ਦਮਨ ਸਕੂਟੀ ਜਾਣ ਲੱਗਿਆ ਕਹਿੰਦੇ।
ਬਾਕੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਹੁਣ ਕਿਹੜੇ ਨਵੇਂ ਸਾਲ ਕੋਈ ਐਸੀ ਗੱਲ ਨਹੀਂ ਹੁੰਦੀ ਕਿ ਨਹੀਂ ਮਹੀਨੇ ਮਹੀਨੇ, ਚਲੋ ਉਹ ਵੀ ਗੱਲ ਠੀਕ ਹੈ, ਪਰ ਆਪਾਂ ਨੂੰ ਇੱਕ ਬਹਾਨਾ ਮਿਲਿਆ ਹੁੰਦਾ ਹੈ, ਚਲੋ ਆਪਾਂ ਨਵੇਂ ਸਿਰੇ ਤੋਂ ਹਰ ਚੀਜ਼ ਨੂੰ ਨਵੀਂ ਸ਼ੁਰੂ ਕਰੀਏ।
ਹਾਂਜੀ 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 ਬਹਾਨਾ, ਹਾਂ
ਉਹ ਤਾਂ ਚਲੋ ਪਤਾ ਹੀ ਹੈ ਕਿ ਦਸੰਬਰ ਤੋਂ ਬਾਅਦ ਜਨਵਰੀ ਆਉਣਾ ਹੀ ਆਉਣਾ, ਪਰ ਚਲੋ ਇਹ ਹੈ ਕਿ ਮਤਲਬ ਕੁਝ ਨਵਾਂ ਆਪਾਂ ਕਰਾਂਗੇ, ਇੱਕ ਨਵੀਂ ਸੋਚ ਲੈ ਕੇ ਆਪਾਂ ਚੱਲਦੇ ਹਾਂ ਵੀ ਇਸ ਸਾਲ ਆਪਾਂ ਵਧੀਆ ਕਰੀਏ।
ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ
ਇਸ ਸਾਲ ਜੋ ਪਿਛਲੀ ਗਲਤੀਆਂ ਹੋਈਆਂ ਨੇ ਜਾਂ ਪਿਛਲੀ ਵਾਰ ਜੋ ਆਪਾਂ ਬਿਮਾਰ ਠਮਾਰ ਹੋਏ ਆ ਜਾਂ ਕੁਝ ਵੀ ਹੋਇਆ, ਤਾਂ ਇਸ ਵਾਰ ਅਸੀਂ ਫਿਟਨੈਸ ਆਪਣੀ ਵਧਾ ਕੇ ਰੱਖੀਏ, ਠੀਕ ਹੈ ਨਾ। ਬਾਕੀ
ਇੱਕ ਉਹ ਕਹਿੰਦੇ ਬਹਾਨਾ ਜਿਹਾ ਹੁੰਦਾ ਹਨਾ, ਬਹਾਨਾ ਜਿਹਾ ਹੁੰਦਾ ਕਿ ਚਲੋ ਆਪਾਂ ਕੁਛ ਨਵਾਂ ਕਰੀਏ।
ਹਾਂ
ਤੇ ਚਲੋ ਵਾਹਿਗੁਰੂ ਕਰਵਾਉਣ ਵਾਲਾ, ਵਾਹਿਗੁਰੂ ਬਸ ਸਮੱਤ ਬਖਸ਼ੇ, ਸਿੱਖੀ ਬਖਸ਼ੇ, ਸਿੱਖੀ ਦਾਨ ਬਖਸ਼ੇ। ਤੇ ਹੁਣ ਅਵਤਾਰ ਨੇ ਬਸ ਨਾ ਹੌਲੀ ਹੌਲੀ, ਅਸੀਂ ਪਹਿਲਾਂ ਹੀ ਗੱਲ ਕਰ ਰਹੇ ਸੀ, ਡਿਸਕਸ ਕਰ ਰਹੇ ਸੀ ਜਦੋਂ ਅਸੀਂ ਫਤਿਹਗੜ੍ਹ ਸਾਹਿਬ ਗਏ ਸੀ ਕਿ ਅਗਲੇ ਸਾਲ ਜਦੋਂ ਸ਼ਹੀਦੀ ਜੋੜ ਮੇਲ ਆਏਗਾ ਤੇ ਉਦੋਂ ਤੱਕ ਦੇਖੋ, ਉਦੋਂ ਨੂੰ ਉਦੋਂ ਪਹਿਲਾਂ ਵੀ ਹੈ ਨਾ ਕਿ ਅਵਤਾਰ ਦਸਤਾਰ ਸਜਾਉਣ ਲੱਗ ਪੈਣਗੇ, ਦਾੜ੍ਹੀ ਰੱਖ ਲੈਣਗੇ। ਇਹ ਤੋਂ ਪਹਿਲਾਂ ਹੁਣ ਹੌਲੀ ਹੌਲੀ ਆਪਾਂ ਸਟਾਰਟ ਕਰਾਂਗੇ ਤੇ ਸਿੱਖੀ ਦੇ ਰਾਹ ਤੇ ਚੱਲਾਂਗੇ। ਪਰਮਾਤਮਾ ਬਸ ਸਮੱਤ ਬਖਸ਼ੇ ਤੇ ਹਿੰਮਤ ਦੇਵੇ ਪਰਮਾਤਮਾ। ਤੇ ਜ਼ਰੂਰ ਤੁਹਾਡੇ ਨਾਲ ਵੀ ਅਸੀਂ ਵਲੌਗ ਸ਼ੇਅਰ ਕਰਦੇ ਰਵਾਂਗੇ ਜਿਵੇਂ ਜਿਵੇਂ ਜੋ ਵੀ ਕਰਦੇ ਰਹੇ, ਕਿ ਨਹੀਂ ਅਵਤਾਰ?
ਹਾਂ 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 ਹਾਂ
ਹਾਂ, ਤੇ ਚਲੋ ਜੀ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਘਰ ਜਾ ਕੇ ਕਰਦੇ ਹਾਂ ਚਾਹ ਪਾਣੀ ਪੀਂਦੇ ਹਾਂ। ਸਿੱਧੀ ਕੱਢ ਲਿਓ ਗੱਡੀ, ਠੀਕ ਹੈ?
ਹੂੰ
ਸਿੱਧਾ ਵੀ ਰਸਤਾ ਤਾਂ ਬਹੁਤ ਸੰਗਤ ਪਹੁੰਚੀ ਹੈ ਜੀ ਹੁਮ ਹੁਮਾ ਕੇ ਮਸਤੂਆਣਾ ਸਾਹਿਬ। ਤੇ ਸਾਡੇ ਘਰ ਤੋਂ ਹੈਗਾ ਇਹ ਦੋ ਤਿੰਨ ਕਿਲੋਮੀਟਰ ਗੁਰਦੁਆਰਾ ਸਾਹਿਬ।
ਪੰਜ ਕਿਲੋਮੀਟਰ।
ਪੰਜ ਲੱਗੇ ਹੀ ਨਹੀਂ ਪੰਜ ਕਿਲੋਮੀਟਰ ਤਾਂ।
ਹੂੰ ਪਰ ਉਹ ਗੱਡੀ ਤੇ ਆਉਂਦੇ ਫਿਰ ਤਾਂ ਨਹੀਂ ਲੱਗਦਾ ਨਾ।
ਅਸੀਂ ਸਕੂਟੀ ਤੇ ਵੀ ਆਉਂਦੀਆਂ ਵਾ।
ਚਲੋ ਜੀ, ਵਾਹਿਗੁਰੂ ਜੀ ਦਾ ਨਾਮ ਲੈ ਕੇ ਚੱਲੀਏ। ਚੱਲੇ ਬਾਈ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਓ ਜੀ, ਨਵੇਂ ਸਾਲ ਦੀ ਹੋ ਗਈ ਸ਼ੁਰੂਆਤ ਗੁਰੂ ਘਰ ਤੋਂ। ਨਵੇਂ ਸਾਲ ਦੀ ਹੋ ਗਈ ਸ਼ੁਰੂਆਤ।
ਗੁਰੂ ਘਰੋਂ ਆਸ਼ੀਰਵਾਦ ਆਪਾਂ ਨੇ ਲੈ ਲਿਆ ਤੇ ਹੁਣ ਆਪਾਂ ਜਿਹੜੇ ਅੱਗੇ ਦੇ ਕੰਮ ਨੇ ਉਹ ਕਰਾਂਗੇ ਸ਼ੁਰੂ।
ਬਾਕੀ ਤਾਂ ਰੈਗੂਲਰ ਹੈਗੇ ਨੇ, ਬਸ ਇਹ ਹੈ ਕਿ
ਹਾਂ, ਇਧਰੋਂ ਕੱਢ ਲਓ, ਹੱਥ ਚੜਾਤੀ ਯਾਰ।
ਉਹ ਸੀਗਾ ਜੰਪਰ। ਇਹ ਸੰਗਰੂਰ ਦਾ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ। ਇਹ ਸੰਗਰੂਰ ਦੇ ਵਿੱਚ ਜਿਹੜਾ ਮਸਤੂਆਣਾ ਸਾਹਿਬ ਹੈ, ਇਹਦੀ ਆਪਣੀ ਦੇਖੋ ਗਰਾਊਂਡ ਹੈ, ਆਪਣਾ ਹੀ ਕਾਲਜ ਹੈ ਇਹਦੇ ਵਿੱਚ ਤੇ ਆਪਣਾ ਹੀ ਸਕੂਲ ਹੈ, ਤੇ ਗੁਰਦੁਆਰਾ ਸਾਹਿਬ ਵੀ ਬਾਬਾ ਅਤਰ ਸਿੰਘ ਜੀ ਦੇ ਨਾਮ ਤੇ ਹੈਗਾ ਇਹ, ਤੇ ਬਹੁਤ ਵੱਡੀ ਜਗ੍ਹਾ ਹੈ ਇਹ।
ਇਹ ਸਾਹਮਣੇ ਸਟੇਡੀਅਮ ਹੈ,
ਇਹ ਸਾਹਮਣੇ ਸਟੇਡੀਅਮ ਹੈ
ਇੱਥੇ ਸਾਹਮਣੇ ਕਾਲਜ ਹੈ ਇੱਧਰ ਹੀ ਹੈ ਨਾ,
ਤੇ ਇੱਕ ਗੁਰਦੁਆਰਾ ਸਾਹਿਬ ਪਿੱਛੇ ਵੀ ਹੈ, ਜਿਹੜਾ ਕਿ ਹਰਮੰਦਰ ਸਾਹਿਬ ਦੀ ਬਿਲਕੁਲ ਹੂਬਹੂ ਕਾਪੀ ਸੀਗਾ।
ਪਰ ਉਹ ਹੁਣ ਉਹਨਾਂ ਦਾ ਕੰਮ ਰੋਕਤਾ ਉਹ।
ਉਹ ਕੰਮ ਰੋਕਤਾ ਕਿਉਂਕਿ
ਆਹ ਦੇਖੋ ਬਰਫੀ ਕਲਰਫੁੱਲ,
<laughs>
ਆਹ ਦੇਖੋ ਕਿੰਨੀ ਪਈ ਹੈ।
ਲੈ ਲਓ।
ਇਹ ਕਾਹਦੀ ਬਣਦੀ ਉਤਾਰ ਇਹ?
ਰੰਗ ਜਿਹਾ ਬਣਾਉਂਦੇ ਨੇ।